ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਉਹ ਆਏ ਦਰ ਮਿਲੇ ਵਾਰ, ਆਏ ਦਰ ਮਿਲੇ ਵਾਰ।
ਆਏ ਦਰ ਮਿਲੇ ਵਾਰ, ਆਏ ਦਰ ਮਿਲੇ ਵਾਰ।
ਓ ਪੁਰਖ ਬਿਧਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਉਹ ਆਤਮ ਖੋਲ ਸਾਚਾ ਸਾਰ, ਆਤਮ ਖੋਲ ਸਾਚਾ ਸਾਰ।
ਆਤਮ ਖੋਲ ਸਾਚਾ ਸਾਰ, ਆਤਮ ਖੋਲ ਸਾਚਾ ਸਾਰ।
68 ਤੀਰਥ ਝੂਠੇ ਨਹਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਦਇਆ ਕਰ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ। ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਓ ਏਕਾ ਜੋਤੀ ਏਕਾ ਸ਼ਬਦ, ਏਕਾ ਜੋਤੀ ਏਕਾ ਸ਼ਬਦ।
ਏਕਾ ਜੋਤੀ ਏਕਾ ਸ਼ਬਦ, ਏਕਾ ਜੋਤੀ ਏਕਾ ਸ਼ਬਦ।
ਏਕਾ ਸੁਰਤ ਏਕਾ ਕਾਰ, ਏਕਾ ਸੁਰਤ ਏਕਾ ਕਾਰ।
ਏਕਾ ਸੁਰਤ ਏਕਾ ਕਾਰ, ਏਕਾ ਸੁਰਤ ਏਕਾ ਕਾਰ।
ਓ ਮਿਟੇ ਅੰਧੇਰੀ ਰਾਤੇ, ਦਇਆ ਕਰ ਦੀਨ ਕੇ ਦਾਤੇ। ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ। ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਅੱਠੇ ਪਹਿਰ ਏਕਾ ਰੰਗ ਰੰਗਾਏ, ਅੱਠੇ ਪਹਿਰ ਏਕਾ ਰੰਗ ਰੰਗਾਏ।
ਅੱਠੇ ਪਹਿਰ ਏਕਾ ਰੰਗ ਰੰਗਾਏ, ਅੱਠੇ ਪਹਿਰ ਏਕਾ ਰੰਗ ਰੰਗਾਏ।
ਓ ਨਾ ਸੋਏ ਨਾ ਜਾਗੇ ਕਿਸੇ ਵੇਲੇ ਪਰਬਾਤੇ, ਦਇਆ ਕਰ ਦੀਨ ਕੇ ਦਾਤੇ। ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ। ਦਇਆ ਕਰ ਦੀਨ ਕੇ ਦਾਤੇ, ਦਇਆ ਕਰ ਦੀਨ ਕੇ ਦਾਤੇ।
ਸਾਚੀ ਸੁਣ ਪੁਕਾਰ, ਸਾਚੀ ਸੁਣ ਪੁਕਾਰ।
ਸਾਚੀ ਸੁਣ ਪੁਕਾਰ, ਸਾਚੀ ਸੁਣ ਪੁਕਾਰ।
ਗੁਰ ਸਿੱਖ ਪੁਕਾਰਦੇ, ਗੁਰ ਸਿੱਖ ਪੁਕਾਰਦੇ।
ਗੁਰ ਸਿੱਖ ਪੁਕਾਰਦੇ, ਗੁਰ ਸਿੱਖ ਪੁਕਾਰਦੇ।
ਕਰ ਕਿਰਪਾ ਆਪ ਦਾਤਾਰ, ਕਰ ਕਿਰਪਾ ਆਪ ਦਾਤਾਰ।
ਕਰ ਕਿਰਪਾ ਆਪ ਦਾਤਾਰ, ਕਰ ਕਿਰਪਾ ਆਪ ਦਾਤਾਰ।
ਦੁੱਖ ਕਾਇਆ ਸਰਬ ਨਿਵਾਰ ਦੇ, ਦੁੱਖ ਕਾਇਆ ਸਰਬ ਨਿਵਾਰ ਦੇ।
ਦੁਖ ਕਾਇਆ ਸਰਬ ਨਿਵਾਰ ਦੇ, ਦੁਖ ਕਾਇਆ ਸਰਬ ਨਿਵਾਰ ਦੇ।
ਸਾਚਾ ਬਖਸ਼ ਚਰਨ ਪਿਆਰ, ਸਾਚਾ ਬਖਸ਼ ਚਰਨ ਪਿਆਰ।
ਸਾਚਾ ਬਖਸ਼ ਚਰਨ ਪਿਆਰ, ਸਾਚਾ ਬਖਸ਼ ਚਰਨ ਪਿਆਰ।
ਅੰਮ੍ਰਿਤ ਸਾਚੀ ਧਾਰ ਦੇ, ਅੰਮ੍ਰਿਤ ਸਾਚੀ ਧਾਰ ਦੇ।
ਅੰਮ੍ਰਿਤ ਸਾਚੀ ਧਾਰ ਦੇ, ਅੰਮ੍ਰਿਤ ਸਾਚੀ ਧਾਰ ਦੇ।
ਉਹ ਨਾ ਕੋਈ ਸਕੇ ਮਾਰ, ਨਾ ਕੋਈ ਸਕੇ ਮਾਰ।
ਨਾ ਕੋਈ ਸਕੇ ਮਾਰ, ਨਾ ਕੋਈ ਸਕੇ ਮਾਰ।
ਸਾਚੀ ਸ਼ਬਦ ਹੱਥ ਕਟਾਰ ਦੇ, ਸਾਚੀ ਸ਼ਬਦ ਹੱਥ ਕਟਾਰ ਦੇ।
ਸਾਚੀ ਸ਼ਬਦ ਹੱਥ ਕਟਾਰ ਦੇ, ਸਾਚੀ ਸ਼ਬਦ ਹੱਥ ਕਟਾਰ ਦੇ।
ਓ ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਓ ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਮਾਨਸ ਜਨਮ ਨ ਆਵੇ ਹਾਰ, ਮਾਨਸ ਜਨਮ ਨ ਆਵੇ ਹਾਰ।
ਸੋਹੰਗ ਸਾਚਾ ਗਲ ਵਿੱਚ ਹਾਰ ਦੇ, ਸੋਹੰਗ ਸਾਚਾ ਗਲ ਵਿੱਚ ਹਾਰ ਦੇ।
ਸੋਹੰਗ ਸਾਚਾ ਗਲ ਵਿੱਚ ਹਾਰ ਦੇ, ਸੋਹੰਗ ਸਾਚਾ ਗਲ ਵਿੱਚ ਹਾਰ ਦੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਉਹ ਕਰ ਕਿਰਪਾ ਦਰ ਆਇਆ ਤਾਰ ਦੇ, ਕਰ ਕਿਰਪਾ ਦਰ ਆਇਆ ਤਾਰ ਦੇ।
ਕਿਰਪਾ ਦਰ ਆਇਆ ਤਾਰ ਦੇ, ਕਰ ਕਿਰਪਾ ਦਰ ਆਇਆ ਤਾਰ ਦੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।